ਤੁਸੀਂ ਸਾਰਿਆਂ ਨੇ ਚਲੋ ਵਧਾਈਆਂ ਵੀ ਦਿੱਤੀਆਂ ਬਹੁਤ ਕੁਛ ਛੋਟੇ ਸਿੱਧੂ ਦੇ ਆਉਣ ਤੇ, ਪਰ ਚਲੋ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਰੱਖੇ, ਸੱਚੇ ਪਾਤਸ਼ਾਹ ਪਰਮਾਤਮਾ। ਪਰ ਆਹ ਜਿਹੜੀ ਮੈਂ ਤੁਹਾਨੂੰ ਤਸਵੀਰ ਦਿਖਾਉਣਾ ਪਿਆ ਵੱਡੇ ਸਿੱਧੂ ਦੀ ਤੇ ਛੋਟੇ ਸਿੱਧੂ ਨੂੰ ਝੋਲੀ 'ਚ ਲੈ ਕੇ ਬੈਠਾ, ਤੇ ਯਾਰ ਐਂ ਬੈਠਾ ਹੈ ਵੀ ਜਿਵੇਂ ਸਿੱਧੂ ਦੁਨੀਆ ਤੋਂ ਗਿਆ ਹੀ ਨਹੀਂ। ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਆ ਜੀ। ਮੈਂ ਨਾ ਬੋਲੂ ਨਹੀਂ ਸੀ, ਪਰ ਮੇਰਾ ਮਨ, ਮੈਂ ਕਿਹਾ ਯਾਰ ਵਾਹ ਮੇਰਾ ਮਾਲਕਾ, ਇਹੋ ਜਿਹੇ ਬੰਦੇ ਵੀ ਜਿਹੜੇ ਦੁਨੀਆ ਤੇ ਅੱਜ ਅਮਰ ਹੋ ਗਏ ਨੇ, ਅਮਰ ਹੋ ਗਏ ਤੇ ਸੱਚ ਕਰਕੇ ਵਿਖਾ ਤਾ ਲੋਕਾਂ ਨੂੰ ਕਿ ਜਿਹੜੀਆਂ ਗੱਲਾਂ ਇਹਨੇ ਆਪਦੇ ਮਰਨ ਤੋਂ ਪਹਿਲੋਂ ਕਹੀਆਂ ਸੀ ਵੀ ਆਹ ਕੁਛ ਹੋਵੇਗਾ, ਆਹ ਕੁਛ ਹੋਵੇਗਾ। ਉਹ ਮੈਨੂੰ ਤੇ ਇਹਦੇ ਪਤੰਦਰ ਦੇ ਗਾਣਿਆਂ ਦੇ ਨਹੀਂ ਚੇਤਾ ਆਉਂਦਾ ਵੀ ਕਿਹੜੇ ਕਿਹੜੇ ਗਾਣਿਆਂ ਦੇ ਵਿੱਚ, ਤੇ ਵੈਸੇ ਮੈਂ ਗਾਣੇ ਚਲੋ ਸੁਣਦੇ ਰਹੀਦਾ, ਤੇ ਉਹਦੇ ਵਿੱਚ ਵੇਖ ਲਓ, ਇਹਨੇ ਇੱਕ ਗਾਣਾ ਸੀ ਜਿਹਦੇ 'ਚ ਬੁਲਟ ਤੇ ਵੱਜੇ ਫੈਰ, ਤੇ ਉਹ ਇੱਕ ਦਿਨ ਇੱਕ ਪੱਤਰਕਾਰ ਉੱਥੇ ਵਿਖਾਉਂਦਾ ਪਿਆ ਵੀ ਵਾਕਿਆ ਵੇਖੋ, ਉੱਧਰੋਂ ਗਾਣਾ ਲਾ ਲੈਂਦਾ ਸੀ ਤੇ ਉੱਧਰੋਂ ਵਿਖਾਉਂਦਾ ਸੀ ਵੀ ਇੱਥੋਂ ਫੈਰ ਵੱਜਾ, ਇੱਧਰ ਗਿਆ। ਵਾਕਿਆ ਉਹ ਟੱਪੇ ਦੇ ਵਿੱਚ ਸਹੀ ਸੀ ਗੱਲ। ਪਰ ਹੁਣ ਤੁਸੀਂ ਕਮੈਂਟਾਂ ਜ਼ਰੂਰ ਦੱਸਿਆ ਜੀ ਮੇਰੇ ਭਰਾਓ, ਇਹਦਾ ਹੁਣ ਇੱਕ 410 ਗਾਣਾ ਆਇਆ, ਮਾਲਟਨ ਕੇ ਕਿਹੜਾ ਨਾਲ ਉਹਦੇ, ਨ੍ਹੇਰੀ ਲਿਆਤੀ ਫੜ ਕੇ। ਇੰਨੇ ਗਾਣੇ ਵਧੀਆ ਪਤੰਦਰ ਲਿਖ ਗਿਆ, ਇੰਨੇ ਗਾਣੇ ਵਧੀਆ ਲਿਖ ਗਿਆ ਯਾਰ, ਕਮਾਲ ਹੀ ਕਰਤਾ, ਸਾਡੇ ਵਰਗਿਆਂ ਨੂੰ ਫੈਨ ਬਣਾ ਲਿਆ ਯਾਰ ਇਹਨੇ। ਪਹਿਲੋਂ ਚਮਕੀਲੇ ਨੇ ਐਵੇਂ ਕੀਤਾ ਸੀ, ਜਦੋਂ ਚਮਕੀਲਾ ਆਇਆ ਤੇ ਉਹਨੇ ਜਿੰਨੇ ਕਲਾਕਾਰ ਸਾਰੇ ਖੁੱਡੇ ਲਾਈਨ ਲਾ ਤੇ ਸੀ, ਸਾਰੇ ਇੱਟਾਂ ਤੇ ਚੜ੍ਹ ਕੇ ਸਵੇਰੇ ਬਹਿ ਰਹਿੰਦੇ ਸੀ, ਇੱਥੋਂ ਤੱਕ ਕਿ ਸ਼ਾਮ ਨੂੰ ਖਰਚੇ ਨਹੀਂ ਸੀ ਹੁੰਦੇ ਉਹਨਾਂ ਦੇ ਕੋਲੇ, ਜਦੋਂ ਚਮਕੀਲਾ ਗਾਉਣ ਲੱਗਾ। ਤੇ ਅੱਜ ਇਹ ਵੀ ਇਹੀ ਕੰਮ ਕਰ ਗਿਆ। ਵੀ ਤੁਸੀਂ ਦੇਖ ਲਓ, ਪਹਿਲੋਂ ਜਦੋਂ ਗਾਉਂਦਾ ਸੀ, ਕਿਤੋਂ ਦਾ PR, ਕਿਤੋਂ ਦਾ TR, ਕਿਤੋਂ ਦਾ ਕੁਛ ਪੱਕਾ ਹੋਇਆ, ਤਾਂ ਪੰਜਾਬ 'ਚ ਆ ਕੇ ਟਿੱਬਿਆਂ 'ਚ ਵਾਹੀ ਕੀਤੀ। ਤੇ ਇੱਥੇ ਜੇ ਕਿਸੇ ਦਾ ਇੱਕ ਗੰਦਾ ਜਿਹਾ ਗਾਣਾ ਮੇਰੇ ਵਰਗੇ ਦਾ ਚੜ੍ਹ ਜਾਏ ਨਾ, ਤੇ ਉਹ ਚੰਡੀਗੜ੍ਹ ਤੋਂ ਨਾ ਕੋਠੀ ਨਹੀਂ ਲੈਂਦਾ, ਤੇ ਵੱਡੀ ਗੱਡੀ ਰੱਖੇਗਾ ਕਾਲੇ ਸ਼ੀਸ਼ਿਆਂ ਵਾਲੀ, ਤੇ ਕਿਸੇ ਦੇ ਮੱਥੇ ਨਹੀਂ ਲੱਗਦਾ। ਤੇ ਇਹ ਬੰਦਾ ਹਰ ਬੰਦੇ ਨੂੰ ਮਿਲਦਾ ਰਿਹਾ।
ਬਾਕੀ ਕਮੈਂਟਾਂ ਦੇ ਵਿੱਚ ਗੱਲ ਜ਼ਰੂਰ ਦੱਸਿਆ ਜੇ ਭਰਾਓ, ਜੇ ਮੇਰੀ ਗੱਲ ਤੁਹਾਨੂੰ ਚੰਗੀ ਲੱਗੇ। ਇਹ ਬੰਦਾ ਅੱਜ ਤੋਂ 8 ਸਾਲਾਂ ਨੂੰ, 9 ਸਾਲਾਂ ਨੂੰ ਸਟੇਜ ਤੇ ਬੋਲਣ ਲੱਗ ਪਏਗਾ, ਤਾਂ ਇਹਦੇ ਗਾਣੇ ਮੇਰੀ ਨਿਗਾਹ ਦੇ ਵਿੱਚ ਘੱਟ ਤੋਂ ਘੱਟ ਵੀ 11-12 ਸਾਲ ਜਿੰਦਾ ਰੱਖਣਗੇ। 11-12 ਸਾਲ ਇਹ ਗਾਣੇ ਜਿੰਦਾ ਰੱਖਣਗੇ। ਤੇ 11-12 ਸਾਲ ਜਿਹੜੇ ਕਹਿੰਦੇ ਕਹਾਉਂਦੇ ਮੋਹਾਲੀ ਦੇ ਵਿੱਚ ਪਲਾਟ ਲੈ ਕੇ ਬੈਠੇ ਨੇ ਨਾ, ਮੇਰਾ ਖਿਆਲ ਤੋਂ ਛੱਡ ਕੇ ਨਾ ਉੱਥੋਂ ਤੇ ਪਿੰਡਾਂ ਨੂੰ ਆਉਣਗੇ ਵਾਪਸ, ਕਿਰਾਏ ਨਹੀਂ ਦਿੱਤੇ ਜਾਣੇ। ਕਿ 2 ਕੁ ਮਹੀਨਿਆਂ ਬਾਅਦ, 3 ਕੁ ਮਹੀਨਿਆਂ ਬਾਅਦ ਇਹਦਾ ਗਾਣਾ ਜਦੋਂ ਵੀ ਕੋਈ ਆਉਣ ਦੀ ਆਸ ਉਮੀਦ ਹੁੰਦੀ ਤੇ ਯਾਰ ਉਹ ਮਿਲੀਅਨ ਮੁਲੀਅਨ ਪਤਾ ਨਹੀਂ ਕਿੰਨੇ ਕੁ ਤੋਂ ਆਉਂਦਾ, ਉਹਨਾਂ 'ਚ ਟੱਪ ਜਾਂਦਾ, ਉਹਨਾਂ ਤੱਕ ਪਹੁੰਚ ਜਾਂਦਾ। ਮਿੰਟਾਂ ਸਕਿੰਟਾਂ ਦੇ ਵਿੱਚ ਕਿੱਥੇ ਮਿਲੀਅਨ ਸਿਲੀਅਨ ਕੀ ਲੋਕ ਦੱਸਦੇ ਨੇ, ਉਹਨੂੰ ਪਹੁੰਚ ਜਾਂਦਾ। ਲੋਕ ਪਿਆਰ ਹੀ ਇੰਨਾ ਕਰਦੇ ਨੇ ਯਾਰ, ਕਮਾਲ ਹੋ ਗਈ। ਮੈਂ ਤਾਂ ਹੈਰਾਨ ਆ ਇਸ ਬੰਦੇ ਤੇ। ਮੈਂ ਬੜੀ ਵਾਰ ਸੋਚਦਾ ਰਹਿਣਾ ਵੀ ਬੰਦਾ ਕੀ ਚੀਜ਼ ਸੀ, ਪਰ ਸਾਡਿਆਂ ਲੋਕਾਂ ਤੋਂ ਸੰਭਾਲਿਆ ਨਹੀਂ ਗਿਆ ਹੈ। ਮੈਂ ਹੁਣ ਇਹ ਗੱਲ ਆ ਨਾ, ਯਾਰ ਨਿੱਕੇ ਸਿੱਧੂ ਨੂੰ ਸੰਭਾਲ ਲਓ, ਹੈਗਾ ਤਾਂ ਵੱਡਾ ਹੀ ਹੈ ਸਿੱਧੂ, ਇਹ ਅਮਰ ਹੋ ਕੇ ਆ ਗਿਆ ਲੋਕਾਂ ਦੀਆਂ ਦੁਆਵਾਂ ਨਾਲ। ਲੋਕਾਂ ਨੇ ਜਿੰਨਾ ਵਰਲਾਵ ਕੀਤਾ, ਜਿੰਨਾ ਲੋਕ ਰੋਏ ਸੀ, ਜਿੰਨਾ ਧੀਆਂ ਭੈਣਾਂ ਰੋਈਆਂ ਸੀ, ਜਿਨ੍ਹਾਂ ਨੇ ਆ ਕੇ ਬੁੱਤ ਨੂੰ ਰੱਖੜੀਆਂ ਬੱਧੀਆਂ ਨੇ, ਜੋ ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਇਹਨੂੰ ਫਿਰ ਪਾਤਾ ਵੀ ਲਓ ਭਾਈ ਤੁਹਾਡਾ ਤੁਹਾਨੂੰ ਵਾਪਸ ਦੇ ਦਿੱਤਾ। ਤੇ ਜਿਨ੍ਹਾਂ ਨੇ ਇਹ ਕਰਤੂਤਾਂ ਕੀਤੀਆਂ ਸੀ ਉਹਨਾਂ ਦਾ ਰਹਿਣਾ ਹੀ ਕੱਖ ਨਹੀਂ। ਇਹ ਗੱਲ ਤੁਸੀਂ ਨੋਟ ਕਰ ਲਿਆ ਜੀ। ਇਹ ਬੜਾ ਵੱਡਾ ਇੱਕ ਫੱਕਰ ਸੀ, ਫੱਕਰ ਫਕੀਰ ਸੀ ਇਹ। ਛੋਟੀ ਮੋਟੀ ਹਸਤੀ ਨਹੀਂ ਸਿੱਧੂ ਮੂਸੇਵਾਲਾ ਹੈਗਾ ਸੀ, ਇਹ ਕੋਈ ਬੜਾ ਤਗੜਾ ਰੱਬੀ ਰੂਹ ਸੀ ਇਹ। ਇੱਕ 24-25 ਸਾਲਾਂ ਦੇ ਵਿੱਚ ਲੋਕਾਂ ਨੂੰ ਮਗਰ ਲਾਉਣਾ, ਦੁਨੀਆ 'ਚ ਛਾ ਜਾਣਾ, ਆਹ ਸਾਡੇ ਗੁਰੂ ਸਾਹਿਬ ਦੀ ਦਿੱਤੀ ਇਹਦੀ ਸ਼ਾਨ ਬਾਣ ਦੇਸਾਂ ਵਿਦੇਸ਼ਾਂ ਦੇ ਵਿੱਚ, ਹਰ ਦੇਸ਼ ਵਿਦੇਸ਼ ਦੇ ਪੰਜਾਬੀ ਮਾਂ ਬੋਲੀ ਦਾ ਪਤਾ ਲਾਤਾ ਵੀ ਪੰਜਾਬੀ ਮਾਂ ਬੋਲੀ ਵੀ ਹੈਗੀ, ਨਹੀਂ ਤਾਂ ਪਤਾ ਹੀ ਕੋਈ ਨਹੀਂ ਸੀ। ਪੰਜਾਬ ਦੇ ਵਿੱਚ ਹੀ ਇਹ, ਕੇਰਲਾ ਕਰਨਾਟਕਾ ਇਹ ਤਾਂ ਸਾਨੂੰ ਹਿੰਦੀ ਸੱਦਦੇ ਨੇ, ਇਹ ਹਿੰਦੀ ਇੱਧਰ ਆਣੇਗਾ। ਉੱਥੇ ਹੁਣ ਇਹਦੇ ਗਾਣੇ ਵੱਜਦੇ ਜੇ ਪੰਜਾਬੀ, ਅਸੀਂ ਗੱਡੀਆਂ ਲੈ ਕੇ ਜਾਂਦੇ ਹਾਂ ਨਾ ਤੇ ਸਿੱਧੂ ਮੂਸੇਵਾਲੇ ਦੇ ਗਾਣੇ ਸੁਣੀ ਜਾਂਦੇ ਨੇ। ਜੋ ਉੱਧਰ ਦੇ ਹੈਗੇ ਨਾ ਤਾਮਿਲ ਸਾਈਡ ਦੇ, ਕਰਨਾਟਕਾ ਸਾਈਡ ਤੇ, ਉੱਧਰ ਦੇ ਸਾਰੇ ਹੀ ਇਹਦੇ ਗਾਣੇ ਸੁਣਦੇ ਨੇ। ਤੇ ਇਹਦੀ ਗੱਡੀ ਤੇ ਫੋਟੋ ਲੱਗੀ ਦੇਖ ਲੈਣਾ ਤੇ ਬਕਾਇਦਾ ਆ ਕੇ ਵੇਖਦੇ ਨੇ, "ਸਰਦਾਰ ਜੀ, ਹਮਕੋ ਵੀ ਲਾ ਕੇ ਦੇਣਾ।"
ਉਧਰ ਸ਼ਰਟਾਂ ਬਣਾ ਬਣਾ, ਫੋਟੋਆਂ ਬਣਾ ਬਣਾ ਕੇ ਲੋਕ ਲਈ ਫਿਰਦੇ ਨੇ ਇਹਦੇ ਸਿੱਧੂ ਮੂਸੇਵਾਲੇ ਦੇ। ਸ਼ਰਟਾਂ, ਕੰਡ ਤੇ ਸ਼ਰਟਾਂ, ਜਨਾਨੀਆਂ ਨੇ ਗੁੱਟਾਂ ਤੇ ਇਹਦੀਆਂ ਫੋਟੋਆਂ ਬਣਾਈਆਂ ਨੇ, ਉਹ ਟੈਟੂ ਕਿ ਕੀ ਸਾਦੇ ਨੇ ਉਹ। ਗਲ ਦੇ ਵਿੱਚ ਹਾਰ ਬਣਾ ਬਣਾ ਕੇ ਸਿੱਧੂ ਮੂਸੇਵਾਲੇ ਦੀ ਫੋਟੋ ਬਣਾ ਕੇ ਨਾ ਉਹ ਪਾਏ ਨੇ ਲੋਕਾਂ ਨੇ। ਮੈਂ ਕਰਨਾਟਕਾ ਕੇਰਲਾ 'ਚ ਵੇਖ ਕੇ ਤੇ ਅਸੀਂ ਇੱਕ ਦਿਨ ਹੱਸਦੇ, ਉੱਥੇ ਡਰਾਈਵਰ ਸੀ, ਅਸੀਂ ਕਿਹਾ ਯਾਰ ਕਮਾਲ ਹੋ ਗਈ, ਕੀ ਸੀ ਯਾਰ ਰੱਬੀ ਰੂਹ ਵੇਖ ਲਓ ਹੈਂ। ਜਿਹੜੇ ਬੰਬੇ ਦੇ ਵਿੱਚ ਵੱਡੇ ਵੱਡੇ ਐਕਟਰ ਤੇ ਕਲਾਕਾਰ ਬੈਠੇ ਨੇ, ਉੱਥੇ ਮੇਰੇ ਵਰਗੇ ਨਾ ਅੰਧੇਰੀ 'ਚ ਲਾਗੇ ਨਹੀਂ ਜਾਣ ਦਿੰਦੇ, ਤੇ ਉਹ ਲੱਖਾਂ ਰੁਪਈਆਂ ਦਾ ਪੈਟਰੋਲ ਸਾੜ ਕੇ, ਜਹਾਜ਼ਾਂ ਦਾ ਕਿਰਾਇਆ ਭਰ ਕੇ ਤਾਂ ਮੂਸੇ ਪਿੰਡ ਆਏ ਨੇ। ਇੱਕ 24-25 ਸਾਲ ਦੇ ਮੁੰਡੇ ਨੇ ਯਾਰ ਐਡੇ ਐਡੇ ਕਲਾਕਾਰ ਐਕਟਰ ਪਿੰਡ ਮੰਗਾ ਲਏ। ਤੇ ਜੇ ਕਿਤੇ ਇਹਦਾ ਵਿਆਹ ਹੁੰਦਾ ਤੇ ਵਿਆਹ ਪਤਾ ਨਹੀਂ ਕੀ ਹੋਣਾ ਸੀ। ਜੇ ਸਿੱਧੂ ਮੂਸੇਵਾਲੇ ਦਾ ਕਿਤੇ ਵਿਆਹ ਹੁੰਦਾ ਤੇ ਵਿਆਹ ਤੇ ਪਤਾ ਨਹੀਂ ਕੀ ਹੋਣਾ ਸੀ, ਵੀ ਕਿੰਨੇ ਕਲਾਕਾਰ ਹੋਣੇ ਸੀ, ਕਿੰਨਾ ਤਾਮ ਝਾਮ, ਕੀ ਪਤਾ ਕਿੰਨੇ ਕਿੰਨੇ ਕੀ ਕੁਛ ਹੋਣਾ ਸੀ। ਪਰ ਸਿੱਧੂ ਮੁੜ ਆਇਆ, ਲੋਕਾਂ ਨੂੰ ਮਿਲ ਗਿਆ। ਪਰ ਜਿਹੜੀ ਉਹਦੀ ਪਤਨੀ ਸੀ ਨਾ ਵਿਚਾਰੀ, ਉਹਦੇ ਨਾਲ ਮੰਗੀ, ਉਹਦੇ ਮਨ ਨੂੰ ਸ਼ਾਂਤੀ ਨਹੀਂ। ਕਿਉਂ? ਬੁੱਢੀ ਹੋ ਜਾਣਾ ਉਹਨੇ, ਓਨੇ ਚਿਰ ਨੂੰ ਉਹਨੇ ਬੁੱਢੀ ਹੋ ਜਾਣਾ। ਉਹ ਥੋੜ੍ਹਾ ਵਿਚਾਰੀ ਬੈਠੀ ਰਹੇਗੀ ਵਿਆਹ ਕਰਾਉਣ ਨੂੰ, ਕਦੋਂ ਪਲਿਆ, ਕਦੋਂ ਸੰਭਿਆ, ਕਦੋਂ। ਪਰ ਇੱਕ ਜਵਾਨ ਦੀ ਗੱਲ ਰਹੀ, ਵੇਖ ਲਓ, ਉਹਨੇ ਇੱਕ ਫੋਟੋ ਮਾੜੀ ਜਿਹੀ ਵਿਖਾਈ ਆਪਦੀ ਘਰ ਵਾਲੀ ਦੀ, ਨਹੀਂ ਤੇ ਉਹਨੇ ਕੋਈ ਫੋਟੋ ਨਹੀਂ ਆਪਦੀ ਘਰ ਵਾਲੀ ਦੀ ਵਿਖਾਈ ਕਿਸੇ ਨੂੰ ਕੁਛ ਵੀ। ਇੱਥੇ ਪਤਾ ਲੱਗਦਾ ਵੀ ਧੀ ਭੈਣ ਦੀ ਇੱਜ਼ਤ ਕਰਨ ਵਾਲਾ ਬੰਦਾ ਹੈ। ਕਿਸੇ ਗਾਣੇ 'ਚ ਧੀ ਭੈਣ ਦਾ ਉਹਨੇ ਲੱਕ ਨਹੀਂ ਮਿਣਿਆ, ਕਿਸੇ ਦਾ ਪੱਟ ਨਹੀਂ ਮਿਣਿਆ, ਕਿਸੇ ਦਾ ਕੁਛ ਨਹੀਂ ਮਿਣਿਆ। ਨਹੀਂ ਤੇ ਲੋਕ ਆਂਹਦੇ ਜਨਾਨੀ ਤੋਂ ਬਿਨਾਂ ਗਾਣਾ ਹੀ ਨਹੀਂ ਬਣਦਾ। ਤੇ ਜਿੰਨੇ ਗਾਣੇ ਪਤਾ ਨਹੀਂ ਯਾਰ ਕਿੱਥੋਂ ਟੱਪੇ ਲੱਭ ਲੱਭ ਕੇ ਖਸਮ ਲਿਆਉਂਦਾ ਸੀ, ਕੀ ਕਰਦਾ ਸੀ। ਮੈਂ ਤਾਂ ਸੋਚ ਸੋਚ ਕੇ ਕਈ ਵਾਰ ਸੋਚਦਾ ਰਹਿੰਦਾ ਵੀ ਬੰਦਾ ਕੀ ਚੀਜ਼ ਸੀ ਯਾਰ। ਪਰ ਚਲੋ ਪਰਮਾਤਮਾ ਵਾਹਿਗੁਰੂ ਗੁਰੂ ਰਾਮਦਾਸ ਹੁਣ ਨਿੱਕੇ ਸਿੱਧੂ ਨੂੰ ਝੋਲੀ 'ਚ ਬਹਾ ਕੇ ਬੈਠਾ, ਖੈਰ ਰੱਖੇ ਪਰਮਾਤਮਾ। ਤੇ ਉਸੇ ਤਰ੍ਹਾਂ ਹੀ ਨੱਚੇ, ਉਵੇਂ ਲੋਕਾਂ ਦੀ ਸ਼ਾਨ ਆਨ ਸ਼ਾਨ ਬਾਨ ਬਣੇ, ਓਡਾ ਹੀ ਜਵਾਨ, ਓਡਾ ਹੀ ਕੱਦ, ਉਹੋ ਹੀ ਹੂਬਹੂ ਚੀਜ਼ ਬਣੇ। ਪਰ ਸਰਕਾਰਾਂ ਦੀ ਇੱਕ ਤੇ ਸੱਪ ਅੱਜ ਵੀ ਲੇਟਦਾ ਪਿਆ, ਸਰਕਾਰਾਂ ਨੂੰ ਅੱਜ ਵੀ ਤਈਏ ਦਾ ਤਾਪ ਚੜ੍ਹਿਆ ਵਾ, ਪਤਾ ਨਹੀਂ ਵੀ ਇਹ ਜਦੋਂ ਗੱਭਰੂ ਹੋ ਗਿਆ ਤੇ ਪਤਾ ਨਹੀਂ ਇਹ ਕੀ ਕਰੇਗਾ। ਪਰ ਮੈਂ ਉਹਨਾਂ ਸਰਕਾਰਾਂ ਨੂੰ ਇਹ ਕਹਿਣਾ ਵੀ ਜੇ ਕੀ ਪਤਾ ਤੁਸੀਂ ਓਨੇ ਚਿਰ ਨੂੰ ਰਹਿਣਾ ਹੈ ਕਿ ਨਹੀਂ ਰਹਿਣਾ, ਜਿੰਨੇ ਚਿਰ ਨੂੰ ਉਹਨਾਂ ਗੱਭਰੂ ਹੋ ਕੇ ਸਟੇਜਾਂ ਤੇ ਨੱਚਣਾ, ਤੁਸੀਂ ਰਹਿਣਾ ਕਿ ਨਹੀਂ ਰਹਿਣਾ, ਹੈਂ?
ਫਿਰ ਟਿੱਬਿਆਂ ਦਾ ਜੱਟ, ਵਾਹੀ ਦਾ ਸ਼ੌਕੀਨ, ਖੇਤੀ ਦਾ ਸ਼ੌਕੀਨ, ਗਰੀਬਾਂ ਦਾ ਮਸੀਹਾ, ਗਰੀਬਾਂ ਨੂੰ ਦਵਾਈਆਂ ਦੇਣ ਵਾਲਾ, ਗਰੀਬਾਂ ਨੂੰ ਬਚਾਉਣ ਵਾਲਾ। ਤੇ ਜਿਹੜੀਆਂ ਇੰਨੀਆਂ ਧੀਆਂ ਭੈਣਾਂ ਦੀਆਂ ਅਸੀਸਾਂ ਸੀ, ਤੇ ਫਿਰ ਕਿਵੇਂ ਪ੍ਰਮਾਤਮਾ ਕਿਵੇਂ ਨਾ ਵਾਪਸ ਸਾਡੇ ਕੋਲ ਉਹਨੂੰ ਭੇਜਦਾ। ਪਰ ਸਾਡੇ ਵੀ ਮਨ ਦੇ ਵਿੱਚ ਨਿਹਚਾ ਸੀ ਵੀ ਉਦੋਂ ਹੀ ਜਾਵਾਂਗੇ ਜਦੋਂ ਵਾਪਸ ਆਵੇਗਾ। ਚਲੋ ਪ੍ਰਮਾਤਮਾ ਨੇ ਕਿਰਪਾ ਕਰਤੀ, ਆ ਗਿਆ। ਹੁਣ ਜਾਵਾਂਗੇ ਟਾਈਮ ਕੱਢ ਕੇ ਅਸੀਂ ਵੀ ਉੱਥੇ ਜਾ ਕੇ ਮਿਲ ਕੇ ਆਵਾਂਗੇ, ਨਗਰ ਨੂੰ ਸਜਦਾ ਕਰਕੇ ਆਵਾਂਗੇ ਵੀ ਮਹਾਰਾਜ ਇੱਦਾਂ ਦੇ ਧੀਆਂ ਪੁੱਤਰ ਸੂਰਮੇ ਯੋਧੇ ਹਰ ਇੱਕ ਨੂੰ ਦਿੰਦਾ ਰਹੀਂ, ਇੱਦਾਂ ਦੇ ਧੀਆਂ ਪੁੱਤਰ ਜੰਮਦੇ ਰਹਿਣ, ਨਾਂ ਪੰਜਾਬ ਦਾ ਉੱਚਾ, ਦੇਸ਼ ਦਾ ਨਾਂ ਉੱਚਾ ਕਰਦੇ ਰਹਿਣ। ਕੋਈ ਘੋਲ ਨਾਲ ਕਰ ਦਿੰਦਾ, ਕੋਈ ਕੌਡੀ ਨਾਲ ਕਰ ਦਿੰਦਾ ਤੇ ਕੋਈ ਗਾ ਕੇ ਕਰ ਦਿੰਦਾ। ਤੇ ਅਕਾਲ ਪੁਰਖ ਇਹ ਸਾਡਾ ਨਾਂ ਉੱਚਾ ਕੀਤੀ ਰੱਖੀਂ ਦੇਸ਼ ਦਾ। ਬਾਕੀ ਸ਼ੇਅਰ ਕਰ ਦਿਆ ਕਰੋ BK TV channel 1278 YouTube ਤੇ, ਇੰਸਟਾਗ੍ਰਾਮ, ਫੇਸਬੁੱਕ ਤੇ ਖਿੱਚ ਕੇ ਸ਼ੇਅਰ ਕਰ ਦਿਆ ਕਰੋ। ਸਵੇਰੇ ਤੁਹਾਨੂੰ ਦਰਸ਼ਨ ਕਰਾਵਾਂਗੇ ਪਿੰਡ ਤੂਤ ਛੱਪੜੀ ਸਾਹਿਬ ਗੁਰਦੁਆਰੇ ਤੇ, ਜਿੱਥੋਂ ਵਿਆਹ ਕਰਾ ਕੇ ਮਿੱਟੀ ਲੋਕ ਕੱਢਦੇ ਹੁੰਦੇ ਸੀ। ਅੱਜ ਜਾਣਾ ਸੀ ਸਵੇਰੇ, ਸਿੱਧਾ ਲਾਈਵ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਉੱਥੋਂ। ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।